ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਹੋਏ ਆਂਗੇ ਖੇਤ, ਤੇ ਖੇਤ ਆਪਾਂ ਸਵੇਰ ਦੇ ਆਏ ਹੋਏ ਆ ਸੁਨੇਹਾ ਦੇ। ਪਹਿਲਾਂ ਦੇ ਦਾਲ ਆਪਾਂ ਨੇ ਘੇਰਾ ਵੱਢਿਆ ਤੇ ਤੁਹਾਨੂੰ ਦਿਖਾਉਣੇ ਕਿ ਤਿੰਨ ਕਿੱਲਿਆਂ ਦੀ ਜੀਰੀ ਵੱਢਣ ਵਾਲੀ ਪਈ ਸੀ ਵਾਲੇ, ਹੋਰ ਤਾਂ ਸਾਰੀ ਵੱਢ ਲਈ ਤੀ। ਤੇ ਇਹਦਾ ਘੇਰਾ ਵੱਢਣ ਵਾਲਾ ਦੀ ਪਹਿਲਾਂ ਆਪਾਂ ਨੇ ਘੇਰਾ ਵੱਢਿਆ ਤੇ ਹੁਣ ਆਪਾਂ ਦਮ ਲੈਂਦੇ ਸੀ। ਮੈਂ ਘਰੋਂ ਬਣਾ ਕੇ ਲਿਆਈ ਸੀ ਚਾਹ ਹੁਣ, ਤੇ ਚਾਹ ਪੀਂਦੇ ਆਂਗੇ। ਤੇ ਘੇਰਾ ਆਪਣਾ ਵੱਢਿਆ ਗਿਆ, ਦਮ ਲੈ ਲੈਣੇ ਆਂਗੇ ਤੇ ਫਿਰ ਆਪਾਂ ਹੋਰ ਕੰਮ ਕਰਦੇ ਆਂ ਖੇਤ ਦੇ। ਤੇ ਆਪਣਾ ਕਮਰਾ ਸਾਫ਼ ਕਰਨ ਵਾਲਾ ਹੈਗਾ ਤੇ ਇੱਧਰ ਆਪਣੇ ਕੋਠੇ ਨੇ, ਉਹਨਾਂ ਨੂੰ ਸਾਫ਼ ਕਰ। ਆਹ ਆਪਣੇ ਤਿੰਨ ਕਿੱਲੇ ਰਹਿੰਦੇ ਨੇ, ਇੱਧਰ ਸਾਰੀ ਵੱਢੀ ਗਈ। ਤੇ ਇਹਦਾ ਆਪਾਂ ਨੇ ਘੇਰਾ ਵੱਢਿਆ ਥੋੜ੍ਹੇ ਥੋੜ੍ਹੇ ਜਿਹਾ। ਤੇ ਇੱਧਰ ਆਪਣੇ ਤਾਰ ਦੇ ਲਵ ਲਵ ਉੱਧਰ ਆਪਣੇ ਸਪੈਦੇ ਨੇ ਤੇ ਇਹਦਾ ਆਪਣਾ ਘੇਰਾ ਵੱਢਤਾ। ਪਿਛਲੇ ਪਹਿਰ ਆਊਗੀ ਆਪਣੀ ਮਸ਼ੀਨ ਤੇ ਦੋ ਢਾਈ ਵਜੇ ਤੋਂ ਬਾਅਦ ਆਊ ਮਸ਼ੀਨ। ਤੇ ਆਹ ਇੱਧਰ ਆਪਣੇ ਕਮਰੇ ਨੇ ਤੇ ਇਹਨਾਂ ਨੂੰ ਸਾਫ਼ ਕਰਨ ਵਾਲੇ ਨੇ, ਫਰਿੱਜ ਵੀ ਸਾਫ਼ ਕਰਨ ਵਾਲਾ ਪਿਆ ਤੇ ਆਪਾਂ ਫਰਿੱਜ ਸਾਫ਼ ਕਰਾਂਗੇ ਇਹ ਤੋਂ ਬਾਅਦ। ਤੇ ਪਹਿਲਾਂ ਆਪਾਂ ਪੀਂਦੇ ਹਾਂ ਚਾਹ, ਤੇ ਚਾਹ ਆਪਾਂ ਬਣਾ ਲਿਆਈ ਸੀ ਖੇਤ, ਪੰਜੀਰੀ ਲਿਆਏ ਤੇ ਡੋਲੂ ਦੇ ਢੱਕਣ 'ਚ ਪਾ ਕੇ ਪੰਜੀਰੀ ਲੱਗ ਰਹੇ ਨੇ ਖਾਣ। ਤੇ ਆਪਣੀ ਆਹ ਭਾਂਡਿਆਂ 'ਚ ਪਾਈ ਪਈ ਹੈਗੀ ਚਾਹ ਤੇ ਆਪਾਂ ਚਾਹ ਪੀਂਦੇ ਹੈਗੇ। ਐਂ ਸੀ ਵੀ ਦੁਪਹਿਰੇ ਭੁੱਖ ਲੱਗੂਗੀ ਤਾਂ ਪੰਜੀਰੀ ਪਾ ਲਿਆਈ ਸੀ ਵੀ ਪੰਜੀਰੀ ਖਾ ਲਾਂਗੇ ਖੇਤ ਬੈਠ ਕੇ। ਤੇ ਆਹ ਆਪਣਾ ਖੇਤ ਹੈਗਾ ਤੇ ਇਹ ਤੋਂ ਬਾਅਦ ਆਪਾਂ ਕਮਰੇ ਸਾਫ਼ ਕਰਾਂਗੇ। ਤੇ ਕਰਚਣ ਦਾ ਗਲ ਸੁੱਕ ਗਏ ਫੇਰ ਲਾਉਂਗੇ ਹਨਾ?
ਹੂੰ।
ਲੀਪਰ ਤੋਂ ਬਣਾਉਂਗੇ?
ਨਾ।
ਆਈ ਅੱਗ ਲਾ ਦੇ ਫੂਸ। ਅੱਛਾ, ਤਵੀਆਂ ਮਾਰੂੰਗੇ ਫੇਰ ਬੀਜ ਲੂੰ। ਪਹਿਲਾਂ ਤਵੀਆਂ ਮਾਰ ਕੇ ਫੇਰ ਬੀਜ ਦਾਂਗੇ ਉੱਪਰ ਨਾਲ। ਗਰਮੀ ਦੀ ਰੁੱਤ ਵਗ ਗਈ, ਠੰਡੀ ਠੰਡੀ ਹਵਾ ਚੱਲਦੀ ਆ ਤੇ ਖੇਤ ਚਾਹ ਪੀਣ ਦਾ ਬੜਾ ਮਜ਼ਾ ਆਉਂਦਾ ਗਾ। ਵਧੀਆ ਲੱਗ ਰਹੀ ਹੈ ਖੇਤ ਚਾਹ ਪੀ ਕੇ।
ਹੂੰ।
ਡੇਕ ਦੀ ਸੌਂ ਡੇਕ ਆ ਨਾ ਨਿੰਮਾ ਹੈ, ਡੇਕ ਹੀ ਆ ਗਈ।
ਟਾਹਲੀ ਦੇ।
ਟਾਹਲੀ ਵੀ ਆ, ਹਾਂ, ਟਾਹਲੀ ਤੇ ਡੇਕ ਦੋਨੇ ਲਵੋ ਲਵੇ ਨੇ। ਟਾਹਲੀ ਤੇ ਡੇਕ ਦੀ ਸੌਂ ਪੈ ਰਹੀ ਹੈਗੀ ਆਪਾਂ ਨੂੰ। ਤੇ ਯਾਰ ਕੁੱਤੇ ਪੱਤੇ ਡਿੱਗ ਰਹੇ ਨੇ ਮੰਜੇ ਤੇ, ਆਈਂ ਬਹਿ ਗਏ ਮੰਜੇ ਤੇ ਆਪਾਂ ਨੇ ਆ ਕੇ। ਤੇ ਇੱਥੋਂ ਬੇੜਾ ਵੀ ਸੰਭਰ ਦਾਂਗੇ, ਕਿੰਨੇ ਕਿੰਨੇ ਪੱਤੇ ਹੋ ਰਹੇ ਨੇ। ਹੁਣ ਪੱਤੇ ਝੜ ਜੀ ਆਜੂ, ਕਿਰਾਂ ਦਾ ਪੱਤੇ ਝੜਨਗੇ ਸਿਆਲ ਜੇ ਚ। ਹਾਂਜੀ, ਆਪਾਂ ਕਰ ਦਿਆਂਗੇ ਖੇਤ ਕੰਮ। ਮੈਂ ਕਮਰਾ ਸਾਫ਼ ਕਰਨ ਵਾਲਾ ਸੀ, ਆਪਾਂ ਕਮਰਾ ਸਾਫ਼ ਕਰਾਂਗੇ। ਸੰਗਲੀ ਪਈ ਆਪਾਂ ਟੰਗ ਤੇ ਸਮਾਨ ਜਿਹਾ ਸੈੱਟ ਕਰਕੇ ਧਰਨ ਵਾਲਾ ਸੀ ਤੇ ਸਮਾਨ ਸੈੱਟ ਕਰਕੇ ਤੇ ਫਿਰ ਆਪਾਂ ਲਾਉਣੇ ਝਾੜੂ। ਇਹ ਆਪਣੇ ਸਬਜ਼ੀ ਭਾਜੀ ਗੁੱਡਣ ਵਾਸਤੇ ਹੈਗਾ ਤੇ ਹਰ ਇੱਕ ਚੀਜ਼ ਆਪਾਂ ਸਾਂਭ ਲੈਣੀ ਇੱਥੇ ਵੀ।
ਲੈ ਆਪਾਂ ਸਮਾਰਾਂਗੇ ਫਰਿੱਜ, ਲਾ ਦੇਣੇ ਆਗੇ ਝਾੜੂ। ਆਪਣੇ ਪੌਦੇ ਕੱਟਣਾ ਗਾ। ਆਪਣੇ ਰੇਤ ਪਾਈ ਹੋਈ ਸੀ ਤਰਪਾਲ।
ਤੇ ਗੈਸ ਜੀ
ਵਿੱਚ ਪਤਾ ਨਹੀਂ ਆਪਣੇ ਰੇਤ ਲਿਆ ਹੋਇਆ ਸੀ ਤਾਂ ਕਰਕੇ। ਸਮੈਲ ਜੀ ਆ ਰਹੀ ਹੈ ਕਿ ਰੇਤ ਹੋਈ ਸਾਹਿਬ ਦੀ। ਤੇ ਮਾੜਾ ਜਿਹਾ ਹਵਾ ਜੀ ਲੱਗ ਜੂਗੀ, ਆਪਾਂ ਕੇਰਾ ਝਾੜੂ ਲਾ ਦੇਣੇ ਆਗੇ ਇੱਥੇ। ਤੇ ਮੈਂ ਉਹ ਹੋ ਰਿਹਾ ਗਾ, ਸਿੱਲ ਜੀ ਹੋ ਰਹੀ ਹੈਗੀ। ਇਹ ਕੋਠੇ ਤੇ ਰੇਤ ਰੱਖਿਆ ਹੁੰਦਾ ਤਾਂ ਕਰਕੇ ਹੋ ਰਿਹਾ ਗਾ। ਮੈਂ ਆਪਾਂ ਦੂਜਾ ਕਮਰਾ ਸਮਾਰਾਂਗੇ। ਉਧਰ ਤਾਂ ਆਪਣੇ ਇਕੱਲੇ ਬੈੱਡ ਰੱਖੇ ਨੇ, ਉਧਰ ਨਹੀਂ ਆਏ ਹੈਗੇ, ਨਾ ਸਲਾਹ ਵਾ ਮੈਂ ਫਰਸ਼ ਵਧੀਆ ਪਿਆ ਉਧਰ। ਅੱਛਾ, ਰੇ ਕਰਕੇ ਫਰਸ਼ ਵੀ ਖੁਰਨ ਲੱਗ ਗਿਆ ਸੀਮੈਂਟ ਵਾਲਾ, ਇਹ ਰੇ ਨਾਲ ਖੁਰਨ ਲੱਗ ਜਾਂਦਾ ਗਾ। ਹਰ ਚੀਜ਼ ਲੱਗੀ ਆ। ਫਰਿੱਜ ਵੀ ਆਪਾਂ ਉਧਰਲੇ ਕਮਰੇ ਚ ਧਾਣੀ ਤੇ ਫਰਿੱਜ ਨੂੰ ਲੱਗਣ ਲੱਗ ਗਈ। ਇਹ ਰੇ ਦੀ ਜਿਹੜੀ ਗੈਸ ਜੀ ਬਣ ਲੱਗ ਗਈ। ਲੈ ਆਪਾਂ ਫਰਿੱਜ ਸਾਫ਼ ਕਰਾਂਗੇ ਫਿਰ। ਫਰਿੱਜ ਵੀ ਬਹੁਤ ਖਰਾਬ ਹੋ ਰਿਹਾ ਹੈ। ਨਾਲੇ ਆਏ ਵੱਡੇ ਸੀ ਬੱਟਾਂ ਦੇ ਲਵੋ ਲਵੋ। ਇੱਕ ਤਾਂ ਸੁਪਰ ਸੀਡਰ ਨਹੀਂ ਲੱਗਦੇ, ਇੱਕ ਆਪਣੇ ਕਿਤੇ ਪੌਦੇ ਵੀ ਲੱਗੇ ਹੋਏ ਨੇ, ਜਿਵੇਂ ਸਫੈਦੇ ਲਾ ਰੱਖੇ ਨੇ ਹਨਾ, ਤੇ ਹੋਰ ਦਰਖਤ ਲੱਗੇ ਹੋਏ ਨੇ। ਤੇ ਹੁਣ ਉਹ ਉੱਧਰ ਵੱਢ ਰਹੇ। ਆਪਣੇ ਵੇੜ ਦੇ ਅੱਗੇ ਫਟਾਫਟ ਕੰਮ ਤੇ ਡੇਢ ਵੱਜ ਗਿਆ, ਅੱਧੇ ਘੰਟੇ ਦੇ ਵਿੱਚ ਫਰਿੱਜ ਸਾਫ਼ ਗਿਆ, ਟੋਕਰੀ ਸਾਫ਼ ਕਰਕੇ ਆਪਾਂ ਚੱਲਦੇ ਅੱਗੇ ਘਰੇ। ਤੇ ਢਾਈ ਵਜੇ ਸਾਹਿਬ ਦਾ ਉਠਾਗਾ ਤੇ ਜਾ ਕੇ ਅੰਦਰ ਦਾ ਵੀ ਦੇਖਣਾ। ਮੈਂ ਕੱਖ ਪਾਉਣਾ ਗਾ, ਭਾਂਡੇ ਤਾਂ ਮਾਂਜਣੇ ਪੈਣੇ, ਰੇਤਾ ਬਹੁਤ ਪੈ ਰਿਹਾ ਗਾ। ਕੁਛ ਬੜੀ ਜਾਂਦੀ ਨੇ ਨਾ ਉਹਦੇ ਜ਼ਿਆਦਾ ਉਹ ਹੋ ਰਿਹਾ ਗਾ। ਤੇ ਕਰਦੀ ਜਾਂਦੀ ਉਹਦੀ ਕਰਕੇ ਤੇ ਨਿਬੇੜ ਲਈਏ ਕੰਮ।
ਖੇਤ ਬੰਦਿਆਂ ਦੀ ਤਾਂ ਇੰਨੀ ਸਫਾਈ ਹੁੰਦੀ ਹੈ। ਖੇਤ ਆ ਕੇ ਵੀ ਆਪ ਨੂੰ ਕਰਨੀ ਪੈਂਦੀ ਹੈਗੀ। ਖੇਤ ਮਹੀਨੇ ਵੀਹ ਦਿਨਾਂ ਬਾਅਦ ਆਉਣੇ ਆਗੇ ਕਿਤੇ, ਤੇ ਰੋਜ਼ ਆਇਆ ਵੀ ਨਹੀਂ ਜਾਂਦਾ ਹੈਗਾ। ਕਿਵੇਂ ਉਹ ਪਿਆ ਗਰਦ ਫਰਦ ਜੀ ਬਹੁਤ ਹੋ ਗਈ ਹੈਗੀ। ਨਵਾਂ ਫਰਿੱਜ ਇੱਕ ਸਾਲ ਦੇ ਵਿੱਚ ਨਾ ਖਰਾਬ ਹੋ ਗਿਆ ਤੇ ਇਹ ਰਿਹਾ ਕੋਠੇ ਤੇ ਹੁੰਦਾ ਜੇ ਆਪਾਂ ਦੂਜੇ ਕੋਠੇ ਤੇ ਰੱਖ ਦਾਂਗੇ। ਇੱਧਰਲੇ ਕੋਠੇ 'ਚ ਆਪਣੇ ਹੁੰਦਾ ਇਹ ਹੈ ਉਹਦੇ ਕਰਕੇ ਫਰਿੱਜ ਨੂੰ ਜ਼ਿਆਦਾ ਲੱਗ ਜਾਂਦੀ ਹੈਗੀ। ਬਹੁਤ ਖਰਾਬ ਹੋ ਰਿਹਾ ਫਰਿੱਜ ਨਾ। ਫਰਿੱਜ ਵਿੱਚ ਹੁਣ ਤਾਂ ਕੀ ਰੱਖਣਾ, ਪਾਣੀ ਦਾ ਤੇ ਪਾਣੀ ਦੇ ਬੋਤਲਾਂ ਨੇ ਕੁਛ ਨਹੀਂ ਹੈਗਾ। ਤੇ ਘਰ ਵਿੱਚ ਵਧੀਆ ਖੇਤ ਦਾ ਵੀ ਖੇਤ ਕੰਮ ਕਰਦੇ ਨਾ ਠੰਡਾ ਕੀਤਾ ਜਾਂਦਾ ਹਨਾ, ਗਰਮੀ ਹੁੰਦੀ ਹੈ ਤੇ ਘਰੋਂ ਨਾ ਕਰਨਾ ਔਖਾ ਗਾ। ਤੇ ਪਲਾਗੀ ਕੱਢਦੇ ਨਾ ਜੱਜ ਲੱਗ ਜਾਣੇ ਆ ਕਿਤੇ ਗਰੰਟੀ ਨਾਲ। ਫਰਿੱਜ ਤਾਂ ਜਮਾ ਨਵਾਂ ਗਾ। ਫਿਰ ਵੀ ਪਤਾ ਹੁੰਦਾ ਨਾ, ਕਈ ਵਾਰ ਕਰੰਟ ਕਰੰਟ ਵੀ ਆ ਸਕਦਾ ਗਾ। ਇੱਕ ਗੱਲ ਯਾਦ ਨਹੀਂ ਆਏਗਾ, ਵਧੀਆ ਕੱਪੜੇ ਚੱਕ ਲਿਓ ਤੇ ਸੁੱਤੀ ਦੇ ਤੇ ਫਰਿੱਜ ਸਾਫ਼ ਕਰ ਲੂੰਗੀ। ਹੁਣ ਤਾਂ ਫਰਿੱਜ ਦੇਖ ਮੈਂ ਕਿਹਾ ਮਾੜਾ ਜਿਹਾ ਕਰ ਦਿੰਦੇ, ਮੋਟਾ ਮੋਟਾ ਜਿਹਾ ਸਾਫ਼ ਕਰ ਦਿੰਦੇ, ਕਿਤੇ ਵਧੀਆ ਫੇਰ ਸਾਫ਼ ਕਰ ਜਾਂਗੇ। ਇਹਨੂੰ ਹਵਾ ਜੀ ਲਵਾ ਦਾਂਗੇ ਧੁੱਪ 'ਚ ਧਰ ਕੇ ਨਾ, ਆਪਾਂ ਦੂਜੇ ਕਮਰੇ 'ਚ ਲਾ ਜਾਂਗੇ। ਅੱਜ ਤਾਂ ਥੋੜਾ ਜਿਹਾ ਟਾਈਮ ਘੱਟ ਆ ਆਪਣੇ ਲਵੇ, ਉਹ ਜਿੰਨਾ ਕੁ ਹੁੰਦਾ ਗਾ ਉਨਾ ਕੁ ਕਰ ਦਿੰਦੇ ਆਂਗੇ। ਚੱਲ ਇੱਕ ਵਾਰੀ ਹੋਰ ਲਾ ਦੇਣੇ ਝਾੜੂ, ਕਿਉਂ ਪੂਰਾ ਨਿਕਲੀ ਜਾਂਦਾ ਸੀਮੈਂਟ ਫਿਰ ਜ਼ਿਆਦਾ ਤੇ ਨਹੀਂ ਨੀਚੇ ਵਾਲ ਹੁੰਦਾ ਤਾਂ ਆਪਣੇ ਪੇਂਟ ਕੀਤਾ ਹੋਇਆ ਇੱਥੇ ਆਲੇ ਦੁਆਲੇ। ਤੇ ਸਟੋਰ ਹੈਗਾ ਆਪਣਾ, ਸਟੋਰ ਵਿੱਚ ਜਿੱਥੇ ਆਪਾਂ ਫਰੇਸ ਰਪੇ ਰੱਖਦੇ ਹਾਂ। ਤੇ ਕੁਛ ਆਪਣੇ ਭਾਂਡੇ ਟੋਕਰੀ ਝਾੜੀ ਸੀ, ਉਹਦੇ ਕਰਕੇ ਹੋ ਗਿਆ ਤੇ ਤਾਂ ਨਿਕਲਿਆ ਭਾਂਡੇ ਵਾਲੀ ਟੋਕਰੀ ਚ ਮਸਲਾ ਪਿਆ ਸੀ। ਇੱਥੇ ਆਪਣੀਆਂ ਰਾਜਾ ਪਿਆ ਗਾ ਥੱਲੇ। ਹੁਣ ਝਾੜੂ ਨਾਲ ਆਪਣੇ ਲੱਗ ਲਵੇ ਲੱਗ ਨਾ ਜੀਰੀ ਵੱਢਣ ਵਾਸਤੇ ਆ ਗਈ। ਤੇ ਆਪਣੇ ਵੀ ਕੰਬਾਈਨ ਆਉਣ ਵਾਲੀ ਹੈ ਥੋੜੇ ਟਾਈਮ ਤੱਕ, ਤੇ ਫਿਰ ਆਪਣੇ ਲੱਗ ਜੂਗੀ। ਆਪਾਂ ਜਾਂਦੇ ਹਾਂ ਖੇਤ, ਘਰੇ ਜਾ ਕੇ ਤੇ ਘਰੇ ਜਾ ਕੇ ਡੰਗਰ ਪਸ਼ੂ ਨੂੰ ਕੱਖ ਪਾ ਕੇ ਤੇ ਸਾਹਿਬਜੋਤ ਨੂੰ ਚਾਹ ਪਾਣੀ ਪਿਆ ਕੇ ਟਿਊਸ਼ਨ ਤੇ ਭੇਜਾਂਗੇ। ਤੇ ਨਾ ਕੰਬਾਈਨ ਲੱਗੂ ਉਹਨਾਂ ਵਾਸਤੇ ਚਾਹ ਪਾਣੀ ਕਰਾਂਗੇ, ਘਰ ਘਰੋਂ ਤੋਰਾਂਗੇ ਖੇਤ ਵਾਸਤੇ। ਆਪਣੇ ਲਵੇ ਕੰਬਾਈਨ ਲੱਗ ਰਹੀ ਹੈਗੀ, ਉਹਦਾ ਖੜਕਾ ਹੋ ਰਿਹਾ, ਉਹਦੀ ਆਵਾਜ਼ ਆ ਰਹੀ ਹੈਗੀ ਵਿੱਚ।
ਹਾਂਜੀ, ਆਪਾਂ ਨੇ ਸਮਾਰਤਾ ਕਮਰਾ, ਨੇ ਸਮਾਰਤਾ ਫਰਿੱਜ, ਤੇ ਹੁਣ ਆਪਾਂ ਦਸ ਮਿੰਟ ਦਮ ਲੈਣੇ ਹੈਗੇ ਤੇ ਫਿਰ ਚੱਲਦੇ ਆਂਗੇ ਘਰੇ। ਤੇ ਆਪਣਾ ਬੈਠਣ ਉੱਠਣ ਵਾਲਾ ਕਮਰਾ ਗਾ, ਤੇ ਜਿੱਥੇ ਆਪਾਂ ਦਮ ਲੈਣਗੇ ਬੈਠ ਕੇ। ਤੇ ਉਹ ਜਿਹੜਾ ਦੂਜਾ ਸਮਾਰਿਆ ਗਾ, ਉਹ ਵਾਲਾ ਕੋਠਾ ਗਾ ਰੇਹ ਸਪਰੇਅ ਰੱਖਣ ਵਾਸਤੇ, ਤੇ ਜਿੰਨਾ ਫਾਲਤੂ ਸਮਾਨ ਆਪਣਾ ਉਹ ਦੂਜੇ ਕੋਠੇ 'ਚ ਰੱਖਿਆ ਹੋਇਆ ਗਾ। ਤੇ ਇਹ ਆਪਣਾ ਊਂ ਆਪਾਂ ਬੈਠ ਕੇ ਦਮ ਲੈਣ ਵਾਸਤੇ ਬਣਾਇਆ ਹੋਇਆ ਹੈਗਾ। ਤੇ ਇਹਦੇ ਪਰਦੇ ਜਿਹੜੇ ਧੋਣ ਵਾਲੇ ਨੇ, ਲਾ ਕੇ ਆਪਾਂ ਲੈ ਜਾਣੇ ਹੈਗੇ ਤੇ ਧੋ ਕੇ ਦੁਬਾਰੇ ਲਾ ਲਈ। ਆਪਣਾ ਕੂਲਰ ਆ, ਕੂਲਰ ਪਹਿਲਾਂ ਲਾ ਕੇ ਤੇ ਪਹਿਲਾਂ ਇਹ ਦੇ ਅੰਦਰ ਰੱਖ ਦਿੱਤੇ ਤੇ।